ਮੈਂ ਇਹ ਕਹੂੰਗਾ ਕਿ ਕੂੜਾ ਚੁਕਾਉਣ ਦੀਆਂ ਐਫਰਟਸ ਕਰਨ ਦੀ ਬਜਾਏ ਕੂੜੇ ਤੇ ਰਾਜਨੀਤੀ, ਕੂੜੇ ਦੇ ਵਿੱਚੋਂ ਵੋਟਾਂ ਲੱਭਦੇ ਫਿਰਦੇ ਵੱਖਰੀ ਵੱਖਰੀ ਪਾਰਟੀਆਂ ਦੇ ਲੀਡਰ। ਮੈਂ ਬੇਨਤੀ ਇਹ ਕਰਦਾ ਕਿ ਆਓ ਸਾਰੇ ਰਲ ਮਿਲ ਕੇ ਆਪਾਂ ਕਾਰਪੋਰੇਸ਼ਨ ਦੇ ਖਿਲਾਫ ਬੋਲੀਏ। ਆਓ, ਭਾਵੇਂ ਤੁਸੀਂ ਆਮ ਆਦਮੀ ਪਾਰਟੀ ਨੂੰ ਹੀ ਬਿਲੋਂਗ ਕਰਦੇ ਜੇ, ਆਓ ਕਾਰਪੋਰੇਸ਼ਨ ਕੋਲ ਚੱਲੀਏ, ਮੈਂ ਨਾਲ ਚੱਲਦਾ ਤੁਹਾਡੇ। ਜਿੱਤ ਹਾਰ ਮਾਇਨੇ ਨਹੀਂ ਰੱਖਦੀ, ਜਿੱਤ ਹਾਰ ਇਲੈਕਸ਼ਨ ਇਲੈਕਸ਼ਨ ਦਾ ਇੱਕ ਹਿੱਸਾ, ਕੋਈ ਜਿੱਤੇ ਕੋਈ ਹਾਰੇ। ਕੂੜੇ ਦੇ ਪ੍ਰਬੰਧਨ ਨੂੰ ਲੈ ਕੇ ਹਰ ਪੋਲੀਟੀਕਲ ਪਾਰਟੀ ਦੇ ਹਰ ਨੁਮਾਇੰਦੇ ਦਾ ਫਰਜ਼ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ, ਰਾਜਨੀਤੀ ਕਰਨ ਦੇ ਬਜਾਏ ਕੂੜਾ ਚੁੱਕਣ ਵੱਲ ਧਿਆਨ ਕਰੀਏ। ਇਹ ਮੇਰੀ ਸਾਰਿਆਂ ਅੱਗੇ ਬੇਨਤੀ ਹੈ।
ਪਰ ਉਹ ਕਹਿੰਦੇ ਸਾਡਾ ਨਹੀਂ ਵੀ ਕੂੜੇ ਦੇ ਸ- ਮੁੱਦੇ ਦੇ ਉੱਤੇ ਜਿਹੜੀ ਸਰਕਾਰ ਦੀ ਫੇਲਿਅਰ ਨਜ਼ਰ ਆਈ ਹੈ, ਪਿੱਛੇ ਫੈਸਟੀਵਲ ਵੀ ਕੂੜੇ ਦੇ ਢੇਰ ਦੇ ਵਿੱਚ ਨਿਕਲਿਆ।
ਪਹਿਲੀ ਵਾਰੀ ਹੋਇਆ ਕਿ ਇਹ ਸਭ ਚੀਜ਼ਾਂ ਆਪਾਂ ਕੂੜੇ 'ਚ ਮਨਾਈਆਂ ਤੇ ਔਰ ਇਹ ਫੇਲੀਅਰ ਕਿਹਦਾ? ਸਰਕਾਰ ਕਿਹਦੀ, ਐਮਐਲਏ ਕਿਹਦਾ, ਮੇਅਰ ਕਿਹਦਾ, ਡਿਪਟੀ ਮੇਅਰ ਕਿਹਦਾ, ਇੰਪਰੂਵਮੈਂਟ ਟਰਸਟ ਚੇਅਰਮੈਨ ਦਾ ਨਾਮ ਲੈਂਦੇ ਵਾਰੀ ਵਾਰੀ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ, ਕਿਹਦੀ ਪਹਿਲਾਂ ਜ਼ਿੰਮੇਵਾਰੀ ਬਣਦੀ ਹੈ? ਮੈਂ ਜੇ ਕਿ ਫੇਲ ਹੈ ਸਰਕਾਰ, ਬਿਲਕੁਲ ਫੇਲ ਹੈ। ਮੈਂ ਆਪ ਕਹਿੰਦਾ ਉਹ ਸਰਕਾਰ ਨਿਖੇਧ ਸਰਕਾਰ ਹੈ ਜਿਹਦੇ ਵਿੱਚ ਇਸੇ ਮਹਿਕਮੇ ਦੇ ਮੰਤਰੀ ਰਹੇ ਹੋਣ, ਰਿਸਪੈਕਟਡ ਮੰਤਰੀ ਰਹੇ ਹੋਣ ਇਸੇ ਮਹਿਕਮੇ ਦੇ ਵਿੱਚ, ਇੰਨੀ ਵੱਡੀ ਉਹ ਪੰਜਾਬ ਦੇ ਮੁੱਦਿਆਂ ਨੂੰ ਛੱਡ ਕੇ ਜੇ ਉਹਨਾਂ ਨੂੰ ਕਿ ਕੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਕੀ ਬਿਜ਼ਨਸ ਦੀ ਸਥਿਤੀ ਹੈ, ਕੀ ਵਪਾਰੀ ਵਰਗ ਪਰੇਸ਼ਾਨ ਹੈ, ਉਹ ਸਾਰਿਆਂ ਨੂੰ ਛੱਡ ਕੇ ਇੱਕ ਇੰਨੇ ਵੱਡੇ ਮੰਤਰੀ ਨੂੰ ਜੇ ਕੂੜੇ ਦੇ ਢੇਰ ਤੇ ਖੜਾ ਹੋ ਕੇ ਇਹ ਕਹਿਣਾ ਪਵੇ ਕਿ ਮੇਰੇ ਘਰ ਦਾ ਵੀ ਕੂੜਾ ਨਹੀਂ ਚੁੱਕਿਆ ਜਾਂਦਾ, ਤੇ ਇਹ ਆਮ ਆਦਮੀ ਪਾਰਟੀ ਲਈ ਬਿਲਕੁਲ ਲਾਹਨਤ ਵਾਲੀ ਗੱਲ ਹੈ।
ਪਰ ਤੁਸੀਂ ਜਦੋਂ ਇਲੈਕਸ਼ਨ ਹੁੰਦੀ ਹੈ ਤੇ ਐਲੀਗੇਸ਼ਨ ਬਾਅਦ ਚ ਵੀ ਲੱਗਦੇ ਆ, ਅਗਰ ਕੋਈ ਵੀ ਪਾਰਟੀ ਦਾ ਸੱਤਾਧਾਰੀ ਹੈ, ਕੋਈ ਵੀ ਆਪੋਜੀਸ਼ਨ ਵਾਲਾ ਜਿੱਤਦੇ ਤੇ ਕਹਿੰਦੇ ਕਿ ਪੈਸੇ ਨਾਲ ਇਲੈਕਸ਼ਨ ਜਿੱਤੀ ਜਾਂਦੀ ਹੈ, ਔਰ ਅਮਨ ਐਰੀ ਵੀ ਜਿਹੜੇ ਆ ਉਹ ਪੈਸਿਆਂ ਦੇ ਦਮ ਤੇ ਇਲੈਕਸ਼ਨ ਜਿੱਤਦੇ ਆ। ਡਨ। ਵਾਰਡ ਨੰਬਰ ਛੇ ਦੇ ਆਬਾਦੀ ਕਰਮਪੁਰਾ ਦੇ ਵਿੱਚ ਜਿਹੜੀ ਕੂੜੇ ਨੂੰ ਲੈ ਕੇ ਲਗਾਤਾਰ ਜਿਹੜੇ ਬੀਤੇ ਦਿਨ ਰਾਜਨੀਤੀ ਹੋਈ, ਉਸ ਰਾਜਨੀਤੀ ਨੂੰ ਲੈ ਕੇ ਲਗਾਤਾਰ ਕੂੜੇ ਦੀ ਗੱਲ ਕੀਤੀ ਜਾ ਰਹੀ ਹੈ। ਔਰ ਮੌਜੂਦਾ ਜਿਹੜੇ ਕਾਉਂਸਲਰ ਹੈਗੇ ਆ ਅਮਨ ਐਰੀ, ਜਿਹੜੇ ਕਿ ਵਾਰਡ ਨੰਬਰ ਛੇ ਤੋਂ ਭਾਜਪਾ ਦੇ ਕਾਉਂਸਲਰ ਹੈਗੇ, ਉਹਨਾਂ ਤੇ ਜਿਹੜੇ ਆ ਕੁਝ ਲੋਕਾਂ ਨੇ ਤੇ ਉੱਥੇ ਜਿਹੜੇ ਪਾਰਟੀ ਕੋਈ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈਗੇ ਉਹਨਾਂ ਵੱਲੋਂ ਐਲੀਗੇਸ਼ਨ ਲਾਏ ਗਏ ਕਿ ਜਿਹੜਾ ਇਸ ਆਬਾਦੀ ਦੇ ਵਿੱਚ ਜਿਹੜਾ ਕੂੜਾ ਹੈਗਾ ਉਹ ਕਾਉਂਸਲਰ ਵੱਲੋਂ ਨਹੀਂ ਚੁਕਾਇਆ ਜਾਂਦਾ, ਹਾਲਾਂਕਿ ਹਾਰ ਕੇ ਉਹਨਾਂ ਨੂੰ ਹੀ ਚੁਕਾਉਣਾ ਪੈਂਦਾ ਵਾ। ਸੋ ਸਾਡੇ ਨਾਲ ਕਾਉਂਸਲਰ ਅਮਨ ਐਰੀ ਆ, ਅਮਨ ਐਰੀ ਨਾਲ ਗੱਲ ਕਰਾਂਗੇ। ਐਰੀ ਜੀ, ਜਿਹੜੇ ਬੀਤੇ ਦਿਨ ਆਬਾਦੀ ਕਰਮਪੁਰਾ ਦੇ ਵਿੱਚ ਜਿਹੜੀ ਰਾਜਨੀਤੀ ਹੋਈ ਹੈ ਕੂੜੇ ਨੂੰ ਲੈ ਕੇ, ਤੁਹਾਡੇ ਤੇ ਐਲੀਗੇਸ਼ਨ ਵੀ ਲੱਗੇ ਕਿ ਤੁਸੀਂ ਉਸ ਵਾਰਡ ਉਸ ਅ, ਇਲਾਕੇ ਦੇ ਵਿੱਚ ਜਿਹੜਾ ਵਾ ਕੂੜਾ ਲਿਫਟਿੰਗ ਨਹੀਂ ਕਰਵਾਉਂਦੇ ਔਰ ਲਗਾਤਾਰ ਜਿਹੜੀ ਉੱਥੇ ਕੂੜੇ ਦੇ ਡੰਪ ਬਣੀ ਜਾ ਰਹੇ ਆ।
ਅ, ਬਿਲਕੁਲ ਉਮੇ ਭਾਜੀ, ਕਾਰਪੋਰੇਸ਼ਨ ਦਾ ਫੇਲੀਅਰ ਆ। ਕਾਰਪੋਰੇਸ਼ਨ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਆਈ ਹੈ, ਕਾਰਪੋਰੇਸ਼ਨ 'ਚ ਪਹਿਲਾਂ ਕੰਪਨੀ ਕੂੜਾ ਚੁੱਕਣ ਵਾਲੀ ਸੀ ਜਿਹੜੀ, ਉਹ ਤੇ ਭੱਜ ਗਈ ਡਿਊ ਟੂ ਨਾਨ ਪੇਮੈਂਟਸ ਔਰ ਟੈਕਨੀਕਲ ਇਸ਼ੂਜ਼ ਇਹਨਾਂ ਨੇ ਕ੍ਰੀਏਟ ਕਰਤੇ। ਹੁਣ ਇੱਕ ਨਵੀਂ ਕੰਪਨੀ ਆਈ ਆ, ਉਹਨੇ ਕੰਮ ਸ਼ੁਰੂ ਕੀਤਾ। ਅਜੇ ਕੂੜੇ ਦੀ ਸਮੱਸਿਆ ਜਿਹੜੀ ਲੋਕਾਂ ਨੂੰ ਹੈਗੀ, ਉਹ ਜੈਨੂਅਨ ਪ੍ਰੋਬਲਮ ਹੈ, ਕਿਉਂਕਿ ਡੈਂਸ ਏਰੀਆ ਹੋਣ ਕਰਕੇ ਕੂੜੇ ਦੀ ਅੰਦਰੋਂ ਲਿਫਟਿੰਗ ਜਿਹੜੀ ਆ ਉਹ ਗਲੀਆਂ 'ਚੋਂ ਨਹੀਂ ਹੁੰਦੀ। ਲੇਕਿਨ ਜਿਹੜਾ ਸ਼ਮ ਆਰੋਪ ਲਾਇਆ ਜਾਂਦਾ, ਹੁਣ ਵੇਖੋ ਆਪੋਜੀਸ਼ਨ ਨੇ ਤੇ ਆਰੋਪ ਹੀ ਲਾਉਣਾ। ਮੈਂ ਇਹ ਕਹੂੰਗਾ ਕਿ ਕੂੜਾ ਚੁਕਾਉਣ ਦੀਆਂ ਐਫਰਟਸ ਕਰਨ ਦੀ ਬਜਾਏ ਕੂੜੇ ਤੇ ਰਾਜਨੀਤੀ, ਕੂੜੇ ਦੇ ਵਿੱਚੋਂ ਵੋਟਾਂ ਲੱਭਦੇ ਫਿਰਦੇ ਵੱਖਰੀ ਵੱਖਰੀ ਪਾਰਟੀਆਂ ਦੇ ਲੀਡਰ। ਮੈਂ ਬੇਨਤੀ ਇਹ ਕਰਦਾ ਕਿ ਆਓ ਸਾਰੇ ਰਲ ਮਿਲ ਕੇ ਆਪਾਂ ਕਾਰਪੋਰੇਸ਼ਨ ਦੇ ਖਿਲਾਫ ਬੋਲੀਏ। ਆਓ, ਭਾਵੇਂ ਤੁਸੀਂ ਆਮ ਆਦਮੀ ਪਾਰਟੀ ਨੂੰ ਹੀ ਬਿਲੋਂਗ ਕਰਦੇ ਜੇ, ਆਓ ਕਾਰਪੋਰੇਸ਼ਨ ਕੋਲ ਚੱਲੀਏ, ਮੈਂ ਨਾਲ ਚੱਲਦਾ ਤੁਹਾਡੇ। ਜਿੱਤ ਹਾਰ ਮਾਇਨੇ ਨਹੀਂ ਰੱਖਦੀ, ਜਿੱਤ ਹਾਰ ਇਲੈਕਸ਼ਨ ਇਲੈਕਸ਼ਨ ਦਾ ਇੱਕ ਹਿੱਸਾ, ਕੋਈ ਜਿੱਤੇ ਕੋਈ ਹਾਰੇ। ਕੂੜੇ ਦੇ ਪ੍ਰਬੰਧਨ ਨੂੰ ਲੈ ਕੇ ਹਰ ਪੋਲੀਟੀਕਲ ਪਾਰਟੀ ਦੇ ਹਰ ਨੁਮਾਇੰਦੇ ਦਾ ਫਰਜ਼ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ, ਰਾਜਨੀਤੀ ਕਰਨ ਦੇ ਬਜਾਏ ਕੂੜਾ ਚੁੱਕਣ ਵੱਲ ਧਿਆਨ ਕਰੀਏ। ਇਹ ਮੇਰੀ ਸਾਰਿਆਂ ਅੱਗੇ ਬੇਨਤੀ ਹੈ।
ਪਰ ਉਹ ਕਹਿੰਦੇ ਅਸੀਂ ਤੇ ਧਿਆਨ ਕਰਦੇ ਹਾਂ, ਅਸੀਂ ਆਪ ਕੂੜਾ ਚੁਕਾਉਂਦੇ ਹਾਂ ਜਾਂ ਮੈਂ ਹੀ ਆ ਕੇ ਕੂੜਾ ਚੁਕਾਉਂਦਾ ਵਾਂ। ਇਸ ਵਾਰੀ ਵੇਟ ਕਰ ਰਿਹਾ ਸੀ ਕਿ ਜਿਹੜੇ ਅਮਨ ਐਰੀ ਕਦੋਂ ਇਹ ਕੂੜਾ ਚੁਕਾਉਂਦੇ, ਲੇਕਿਨ ਹਾਲੇ ਤੱਕ ਉਹਨਾਂ ਨੇ ਕੂੜਾ ਚੁਕਾਇਆ ਨਹੀਂ, ਹਾਰ ਕੇ ਮੈਨੂੰ ਹੀ ਚੁਕਾਉਣਾ ਪੈਂਦਾ।
ਚਲੋ, ਤੁਹਾਡੀ ਮੈਂ ਇਸੇ ਗੱਲ ਤੇ ਆ ਜਾਂਦਾ ਕਿ ਜਨਤਾ ਨੂੰ ਇਹ ਕਹਿਣਾ ਕਿ ਮੈਂ ਕੂੜਾ ਨਹੀਂ ਚੁਕਾਉਣਾ ਕਿਉਂਕਿ ਮੈਂ ਅਮਨ ਐਰੀ ਦੀ ਵੇਟ ਕਰੂੰਗਾ, ਜਨਤਾ ਦਾ ਕੀ ਕਸੂਰ ਹੈ ਕਿ ਜਨਤਾ ਕੂੜੇ 'ਚ ਰਵੇ? ਅਮਨ ਐਰੀ ਨੂੰ ਤੁਸੀਂ ਚੈੱਕ ਕਰਨਾ ਹੋਰ ਤਰੀਕੇ ਨਾਲ ਕਰ ਲਿਆ, ਪੋਲੀਟੀਕਲ ਬੰਦੇ ਜਿਹੜੇ ਆ ਉਹ ਇਲੈਕਸ਼ਨ ਲੜਦੇ ਨੇ, ਤੁਸੀਂ ਚੈੱਕ ਕਰ ਲਿਆ। ਇਹ ਕੀ ਤਰੀਕਾ ਜੀ ਕਿ ਕੂੜਾ ਨਹੀਂ ਚੁੱਕ ਕੇ ਉੱਥੇ ਗੰਦ ਪਾ ਦੇਣਾ ਤੇ ਵੇਖਣਾ ਕਿੰਨੇ ਦਿਨ ਨਹੀਂ ਆਉਂਦੇ ਤੇ ਉੱਥੇ ਗੰਦ ਪਿਆ ਰਵੇ, ਲੋਕ ਬਿਮਾਰ ਹੋਈ ਜਾਣ। ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਲਈ, ਆਪਣੀ ਸਰਕਾਰ ਦੀਆਂ ਨਾਕਾਮੀਆਂ ਨੂੰ ਛੁਪਾਉਣ ਲਈ ਬਹਾਨੇਬਾਜ਼ੀਆਂ। ਲੋਕੀ ਬਹੁਤ ਸਿਆਣੇ ਆ, ਚਾਹੇ ਆਬਾਦੀ ਦੇ ਲੋਕ ਆ ਨਾ, ਜਿਨ੍ਹਾਂ ਨੂੰ ਇਹ ਕਹਿ ਦਿੰਦੇ ਆ ਜੀ ਇਹ ਪੈਸੇ ਲੈ ਕੇ ਵੋਟਾਂ ਪਾਉਂਦੇ, ਇਹ ਕਰਦੇ ਕਰਦੇ, ਲੋਕ ਬਹੁਤ ਸਿਆਣੇ ਨੇ। ਲੋਕ ਐਦਾਂ ਨਹੀਂ, ਲੋਕ ਸਭ ਸਮਝਦੇ ਨੇ ਕਿ ਕੂੜਾ ਉੱਥੋਂ ਤਿੰਨ ਤਿੰਨ ਮਹੀਨੇ ਹੋ ਗਏ ਚੁੱਕਿਆ ਨਹੀਂ ਜਾਂਦਾ, ਉਹ ਡੰਪਿੰਗ ਗਰਾਊਂਡ ਬਣ ਗਿਆ। ਉਹਦੇ 'ਚ ਇੱਕ ਟੈਕਨੀਕਲ ਮੁਸ਼ਕਲ ਵੀ ਆ ਓਮ ਪ੍ਰਕਾਸ਼ ਜੀ, ਉਹ ਜਿਹੜੀ ਪੁੱਡਾ ਦੀ ਜਗ੍ਹਾ, ਪੁੱਡਾ ਨੇ ਉੱਥੇ ਦਸ ਫੁੱਟ ਡੂੰਘਾ ਟੋਇਆ ਮਾਰਿਆ ਆ, ਘੱਟੋ ਘੱਟ ਦੋ ਸੌ ਫੁੱਟ ਲੰਬਾ। ਉਹ ਜਦੋਂ ਕੂੜਾ ਲੋਕ ਮਜਬੂਰੀ ਦੇ ਮਾਰੇ ਕੂੜਾ ਉਹਦੇ ਅੰਦਰ ਸੁੱਟਦੇ, ਹੁਣ ਉਹਦੇ ਅੰਦਰੋਂ ਕੂੜਾ ਚੁੱਕਣਾ ਕਾਰਪੋਰੇਸ਼ਨ ਲਈ ਵੀ ਔਖਾ ਕੰਮ ਹੈ। ਫਿਰ ਵੀ ਮੈਂ ਕਾਰਪੋਰੇਸ਼ਨ ਦੀ ਵੀ ਇਹ ਤਾਰੀਫ ਕਰੂੰਗਾ ਕਿ ਉਹਨਾਂ ਕੰਪਨੀ ਭੱਜ ਗਈ, ਕਾਰਪੋਰੇਸ਼ਨ ਕੋਲ ਲਿਮਟਿਡ ਸੋਰਸ ਸੀ, ਫਿਰ ਵੀ ਜਦੋਂ ਅਸੀਂ ਕਾਰਪੋਰੇਸ਼ਨ ਨੂੰ ਕਹਿੰਦੇ ਹਾਂ, ਅਫਸਰ ਜਿਹੜੇ ਆ ਉਹ ਥੋੜ੍ਹਾ ਬਹੁਤ ਉੱਥੇ ਕੰਮ ਕਰਦੇ ਆ, ਲੇਕਿਨ ਹੁਣ ਕੰਪਨੀ ਨਵੀਂ ਆ ਗਈ, ਮੇਰੀ ਸਾਰੀ ਆਫੀਸਰਸ ਨਾਲ ਗੱਲ ਹੋਈ, ਡੈਫੀਨੇਟਲੀ ਇਹਦਾ ਹੱਲ ਨਿਕਲ ਜੂਗਾ ਕੁਛ।
ਪਰ ਲੱਗਦਾ ਨਹੀਂ ਵੀ ਕੂੜੇ ਦੇ ਮੁੱਦੇ ਦੇ ਉੱਤੇ ਜਿਹੜੀ ਸਰਕਾਰ ਦੀ ਫੇਲੀਅਰ ਨਜ਼ਰ ਆਈ ਹੈ? ਪਿੱਛੇ ਫੈਸਟੀਵਲ ਵੀ ਕੂੜੇ ਦੇ ਢੇਰ ਦੇ ਵਿੱਚ ਨਿਕਲਿਆ।
ਵੇਖੋ, ਸਾਰੇ ਫੈਸਟੀਵਲ ਜਿਹੜੇ ਆ ਇਹ ਪਹਿਲੀ ਵਾਰੀ ਹੋਇਆ ਅੰਮ੍ਰਿਤਸਰ 'ਚ ਕਿ ਚਾਹੇ ਕਰਵਾ ਚੌਥ ਲਾ ਲਓ, ਦੁਸਹਿਰਾ ਲਾ ਲਓ, ਦੀਵਾਲੀ ਲਾ ਲਓ, ਨਵਰਾਤਰੇ ਲਾ ਲਓ, ਪਹਿਲੀ ਵਾਰੀ ਇਹ ਹੋਇਆ ਕਿ ਗੁਰੂ ਗੁਰਪੁਰਬ ਆਏ ਸਾਰੇ, ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ, ਗੁਰੂ ਤੇਗ ਬਹਾਦਰ ਜੀ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਾ ਅਸੀਂ ਉਹ ਸਾਰਾ ਹੋਣਾ, ਵੀਰ ਬਾਲ ਦਿਵਸ, ਸਾਰੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ, ਸਾਰੇ ਸੰਗਤ ਅੰਮ੍ਰਿਤਸਰ 'ਚ ਆਉਂਦੀ।
ਗੁਰਪੁਰਬ ਵੀ ਆਇਆ, ਗੁਰੂ ਰਾਮਦਾਸ ਜੀ ਦਾ ਪ੍ਰਕਾਸ਼।
ਪਹਿਲੀ ਵਾਰੀ ਹੋਇਆ ਕਿ ਇਹ ਸਭ ਚੀਜ਼ਾਂ ਆਪਾਂ ਕੂੜੇ 'ਚ ਮਨਾਈਆਂ। ਔਰ ਇਹ ਫੇਲੀਅਰ ਕਿਹਦਾ? ਸਰਕਾਰ ਕਿਹਦੀ, ਐਮ ਐਲ ਏ ਕਿਹਦਾ, ਮੇਅਰ ਕਿਹਦਾ, ਡਿਪਟੀ ਮੇਅਰ ਕਿਹਦਾ, ਇੰਪਰੂਵਮੈਂਟ ਟਰਸਟ ਚੇਅਰਮੈਨ ਦਾ ਨਾਮ ਲੈਂਦੇ ਵਾਰੀ ਵਾਰੀ, ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ, ਕਿਹਦੀ ਪਹਿਲਾਂ ਜ਼ਿੰਮੇਵਾਰੀ ਬਣਦੀ ਹੈ? ਮੈਂ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਵਾਲਾ ਇਨਸਾਨ ਨਹੀਂ ਹਾਂ। ਇਸ ਵਾਰਡ ਦੀ ਜ਼ਿੰਮੇਵਾਰੀ ਮੇਰੀ ਕਹਿੰਦੇ ਨਾ, ਮੈਂ ਆਪਣੇ ਸਿਰ 'ਤੇ ਲੈਂਦਾ, ਹਾਂ ਮੇਰੀ ਜ਼ਿੰਮੇਵਾਰੀ ਹੈ, ਮੈਂ ਉਹਦਾ ਹੱਲ ਕੱਢੂੰਗਾ। ਜੇ ਨਹੀਂ ਕਾਰਪੋਰੇਸ਼ਨ ਮੇਰਾ ਸਪੋਰਟ ਕਰੂਗੀ, ਬਾਈ ਚਾਂਸ ਕਿ ਉਹਨਾਂ ਦੀ ਛੋਟੀ ਰਾਜਨੀਤੀ ਜੋ ਪੈਂਦੇ ਆ, ਨਹੀਂ ਸਪੋਰਟ ਕਰਨਗੇ, ਤੇ ਮੈਂ ਡੈਫੀਨੇਟਲੀ ਭਾਵੇਂ ਆਪਣੇ ਪ੍ਰਾਈਵੇਟ ਤੌਰ 'ਤੇ ਆਪਣੇ ਸਾਥੀਆਂ ਨਾਲ ਮਿਲ ਕੇ ਕੋਈ ਹੱਲ ਕੱਢਾਂ, ਮੈਂ ਉਹ ਵੀ ਕੱਢੂੰਗਾ। ਰਹੀ ਗੱਲ ਓਮ ਪ੍ਰਕਾਸ਼ ਜੀ, ਜਿਹੜਾ ਤੁਸੀਂ ਕਹਿੰਦੇ ਜੇ ਕਿ ਫੇਲ ਹੈ ਸਰਕਾਰ, ਬਿਲਕੁਲ ਫੇਲ ਹੈ। ਮੈਂ ਆਪ ਕਹਿੰਦਾ ਉਹ ਸਰਕਾਰ ਨਿਖੇਧ ਸਰਕਾਰ ਹੈ, ਜਿਹਦੇ ਵਿੱਚ ਇਸੇ ਮਹਿਕਮੇ ਦੇ ਮੰਤਰੀ ਰਹੇ ਹੋਣ, ਰਿਸਪੈਕਟਡ ਮੰਤਰੀ ਰਹੇ ਹੋਣ ਇਸੇ ਮਹਿਕਮੇ ਦੇ ਵਿੱਚ, ਇੰਨੀ ਵੱਡੀ ਉਹ ਪੰਜਾਬ ਦੇ ਮੁੱਦਿਆਂ ਨੂੰ ਛੱਡ ਕੇ ਜੇ ਉਹਨਾਂ ਨੂੰ ਕਿ ਕੀ ਲਾਅ ਐਂਡ ਆਰਡਰ ਦੀ ਸਥਿਤੀ ਆ, ਕੀ ਬਿਜ਼ਨਸ ਦੀ ਸਥਿਤੀ ਆ, ਕੀ ਵਪਾਰੀ ਵਰਗ ਪਰੇਸ਼ਾਨ ਆ। ਉਹ ਸਾਰਿਆਂ ਨੂੰ ਛੱਡ ਕੇ ਇੱਕ ਇੰਨੇ ਵੱਡੇ ਮੰਤਰੀ ਨੂੰ ਜੇ ਕੂੜੇ ਦੇ ਢੇਰ ਤੇ ਖੜਾ ਹੋ ਕੇ ਇਹ ਕਹਿਣਾ ਪਵੇ ਕਿ ਮੇਰੇ ਘਰ ਦਾ ਵੀ ਕੂੜਾ ਨਹੀਂ ਚੁੱਕਿਆ ਜਾਂਦਾ, ਤੇ ਇਹ ਆਮ ਆਦਮੀ ਪਾਰਟੀ ਲਈ ਬਿਲਕੁਲ ਲਾਹਨਤ ਵਾਲੀ ਗੱਲ ਹੈ।
ਪਰ ਤੁਸੀਂ ਕਹਿੰਦੇ ਮੇਰੀ ਜ਼ਿੰਮੇਵਾਰੀ ਹੈ, ਉਹ ਕਹਿੰਦੇ ਤੁਹਾ ਵਾਰਡ ਨੰਬਰ ਛੇ ਦੇ ਵਿੱਚ ਤੁਸੀਂ ਜ਼ਿੰਮੇਵਾਰੀ ਨਿਭਾ ਨਹੀਂ ਸਕਦੇ। ਤੁਹਾਨੂੰ ਬਾਰ-ਬਾਰ ਐਮਐਲਏ ਦਾ ਵੀ ਦਾਅਵਾ ਕੀਤਾ ਜਾ ਰਿਹਾ ਕਿ ਤੁਸੀਂ ਐਮਐਲਏ ਦੇ ਟਿਕਟ ਲੜਨ ਦੇ ਵਿੱਚ ਚਾਹਵਾਨ ਹੈਗੇ ਔਰ ਬਾਰ-ਬਾਰ ਐਮਐਲਏ ਦੀ ਵੀ ਗੱਲ ਕੀਤੀ ਜਾ ਰਹੀ ਹੈ।
ਨਹੀਂ, ਜਿਹੜੇ ਜ਼ਿੰਮੇਵਾਰੀ ਇਹ ਕਹਿੰਦੇ ਨਹੀਂ ਨਿਭਾ ਰਹੇ, ਉਹ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ। ਉਹ ਤਿੰਨ ਚਾਰ ਲੋਕ ਜਿਹੜੇ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ, ਮੇਰੀ ਤਾਰੀਫ ਨਹੀਂ ਕਰਨਗੇ। ਉਹ ਆਪਣੀ ਨਲਾਇਕੀਅਤ ਛੁਪਾਉਣ ਲਈ ਵੱਖਰੇ ਵੱਖਰੇ ਬਹਾਨੇ ਲੋਕਾਂ ਨੂੰ ਮੂਰਖ ਬਣਾਉਂਦੇ ਆ। ਲੋਕੀ ਮੂਰਖ ਨਹੀਂ ਬਣਨਗੇ। ਰਹੀ ਐਮਐਲਏ ਦੀ ਗੱਲ, ਤੇ ਉਹ ਐਮਐਲਏ ਨਾ ਮੈਨੂੰ ਕਿਸੇ ਪਾਰਟੀ ਦੇ ਬੰਦੇ ਨੇ ਟਿਕਟ ਦੇਣੀ ਜੇ ਮੈਂ ਲੜਨਾ। ਮੈਂ ਭਾਰਤੀ ਜਨਤਾ ਪਾਰਟੀ ਦਾ ਇੱਕ ਸਿਪਾਹੀ ਹਾਂ, ਮੈਂ ਉੱਥੇ ਸਿਪਾਹੀ ਦੇ ਤੌਰ ਤੇ ਕੰਮ ਕਰਦਾ। ਮੈਨੂੰ ਮੇਰੀ ਪਾਰਟੀ ਨੇ ਜ਼ਿੰਮੇਵਾਰੀ ਇਸ ਵਾਰਡ ਦੀ ਦਿੱਤੀ ਹੈ। ਮੇਰੀ ਪਾਰਟੀ ਡਿਸਾਈਡ ਕਰੇ ਮੈਂ ਲੜਨਾ ਨਹੀਂ ਲੜਨਾ। ਮੈਂ ਆਪਣੀ ਪਾਰਟੀ ਲਈ ਕੰਮ ਕਰਨਾ, ਭਾਰਤੀ ਜਨਤਾ ਪਾਰਟੀ ਲਈ ਕੰਮ ਕਰਨਾ। ਮੈਂ ਕਿਸੇ ਕੋ ਕਿਸੇ ਦਾ ਮੁਹਤਾਜ ਨਹੀਂ ਗਾ ਜਾਂ ਮੈਨੂੰ ਕਿਸੇ ਨੇ ਟਿਕਟ ਕਿਸੇ ਦੇ ਕਹਿਣ ਤੇ ਨਹੀਂ ਮਿਲਣੀ। ਜੇ ਨਹੀਂ ਵੀ ਲੜਨਾ ਤਾਂ ਮੈਂ ਭਾਰਤੀ ਜਨਤਾ ਪਾਰਟੀ ਲਈ ਆਲਰੇਡੀ ਕੰਮ ਕਰ ਰਿਹਾ। ਮੈਨੂੰ ਮੇਰੀ ਪਾਰਟੀ ਨੇ ਬਹੁਤ ਕੁਝ ਦਿੱਤਾ। ਮੈਂ ਤਿੰਨ ਵਾਰੀ ਇਸੇ ਸਿੰਬਲ ਤੇ ਕਾਉਂਸਲਰ ਬਣਿਆ।
ਸੋ ਕਾਉਂਸਲਰ ਬਣੇ, ਲੇਕਿਨ ਕਾਉਂਸਲਰ ਦੀ ਜ਼ਿੰਮੇਵਾਰੀ ਹੈ ਜਿਹੜੀ ਲੋਕਾਂ ਨੂੰ ਮੂਲਭੂਤ ਸੁਵਿਧਾ ਦੇਣਾ, ਵਾਟਰ ਸਪਲਾਈ, ਗਾਰਬੇਜ ਜਾਂ ਸੀਵਰੇਜ ਦਾ ਸਿਸਟਮ ਜਾਂ ਹੋਰ ਜਿਹੜੀ ਮੂਲਭੂਤ ਸੁਵਿਧਾਏਂ ਹੈਗੀ, ਉੱਤੇ ਫੇਲੀਅਰ ਕਹਿੰਦੇ ਅਗਰ ਉਹ ਕੰਮ ਨਹੀਂ ਕਰ ਸਕਦੇ ਤਾਂ ਅਸਤੀਫਾ ਦੇ ਦੇਣ, ਰਿਜ਼ਾਈਨ ਦੇ ਦੇਣ।
ਕਿਉਂ ਰਿਜ਼ਾਈਨ ਦੇ? ਰਿਜ਼ਾਈਨ ਦਵਾਉਣ ਆਪਣੇ ਮੇਅਰ ਕੋ, ਰਿਜ਼ਾਈਨ ਦਵਾਉਣ ਐਮਐਲਏ ਕੋ, ਰਿਜ਼ਾਈਨ ਦਵਾਉਣ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕੋ, ਜਿਨ੍ਹਾਂ ਦੇ ਚਲੋ ਮੰਨਣ ਨਾ ਮੰਨਣ ਉਹ ਛੱਡੋ, ਉਹਨਾਂ ਦੀ ਆਪਸੀ ਲੜਾਈ ਹੋ ਗਈ, ਮੈਂ ਨਹੀਂ ਕਹਿੰਦਾ।
ਐਮਐਲਏ ਤੋਂ ਮੰਨਦੇ ਹੀ ਨਹੀਂ ਹੈ।
ਪਰ ਪਾਰਟੀ ਲੋਕੀ ਤੇ ਸਫਰ ਕਰ ਰਹੇ ਨਾ। ਲੋਕਾਂ ਨੇ ਆਮ ਆਮ ਆਦਮੀ ਪਾਰਟੀ ਦਾ ਐਮਐਲਏ ਚੁਣਿਆ ਸੀ। ਲੋਕਾਂ ਨੇ ਲੋਕਾਂ ਦੇ ਆਮ ਆਦਮੀ ਪਾਰਟੀ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ, ਜਿਨ੍ਹਾਂ ਦੇ ਪੰਜਾਹ ਪੰਜਾਹ ਕਰੋੜ ਰੁਪਏ ਦੇ ਐਲੀਗੇਸ਼ਨ ਲੱਗ ਰਹੇ ਆ, ਰਿਜ਼ਾਈਨ ਉਹਨਾਂ ਕੋਲ ਦਵਾਉਣ, ਮੇਰੇ ਕੋਲ ਕੀ ਰਿਜ਼ਾਈਨ ਦਵਾਉਣਾ? ਮੈਂ ਤਾਂ ਆਪਣਾ ਕੰਮ ਕਰ ਰਿਹਾ, ਔਰ ਮੈਂ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ ਇਹ ਕਿਸੇ ਪਾਰਟੀ ਦੇ ਕਿਸੇ ਲੀਡਰ ਨੇ ਡਿਸਾਈਡ ਨਹੀਂ ਕਰਨਾ। ਇਹ ਇਸ ਵਾਰਡ ਦੀ ਜਨਤਾ ਨੇ ਡਿਸਾਈਡ ਕਰਨਾ, ਜਿਨ੍ਹਾਂ ਨੇ ਮੈਨੂੰ ਤਿੰਨ ਵਾਰੀ ਫਤਵਾ ਦਿੱਤਾ। ਔਰ ਆਮ ਆਦਮੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਇੰਨੀ ਵੋਟ ਨਾਲ ਹਾਰਿਆ ਹੀ ਨਹੀਂ ਅੰਮ੍ਰਿਤਸਰ 'ਚ ਜਿੰਨੀ ਵੋਟ ਨਾਲ ਮੇਰੀ ਵਾਰਡ 'ਚੋਂ ਹਾਰਿਆ।
ਅਮਨ ਜੀ, ਆਬਾਦੀ ਕਰਮਪੁਰਾ ਚ ਕਿਉਂ ਪੂਰੀ ਵਾਰਡ ਦੇ ਵਿੱਚ ਹੋਰ ਵੀ ਤੁਹਾਡੇ ਇਲਾਕੇ ਆਉਂਦੇ ਆ, ਕਿਆ ਉਸ ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਰਾਜਨੀਤੀ ਜਾਂ ਪ੍ਰੋਬਲਮਸ ਆ ਰਹੀ ਹੈ?
ਦੇਖੋ, ਪ੍ਰੋਬਲਮ ਉੱਥੇ ਵੀ ਬਹੁਤ ਜ਼ਿਆਦਾ ਨਹੀਂ ਹੈਗੀ। ਪ੍ਰੋਬਲਮ ਉੱਥੇ ਜਿਹੜਾ ਡੰਪ ਤੁਹਾਨੂੰ ਤੋਂ ਦਿਖਾ ਰਹੇ ਨੇ, ਉਹ ਕੁਛ ਦਿਨਾਂ ਦਾ ਕੂੜਾ, ਉਹ ਕੱਲ੍ਹ ਲਿਫਟ ਵੀ ਹੋ ਗਿਆ, ਉੱਥੋਂ ਲਿਫਟ ਹੋ ਗਿਆ। ਰਾਜਨੀਤੀਕਰਨ ਬੜਾ ਵਧੀਆ, ਬਸ ਸੋਸ਼ਲ ਮੀਡੀਆ ਤੇ ਆਓ, ਇੱਥੋਂ ਤੁਰੇ ਜਾਓ, ਜੇ ਕੂੜੇ ਦੀ ਗੱਡੀ ਰਸਤੇ 'ਚ ਲੱਗੀ ਹੈ ਕਿਤੇ, ਕੂੜਾ ਪਿਕ ਕਰ ਰਹੀ ਹੈ, ਉਹਦੇ ਲਾਗੇ ਖਲੋ ਕੇ ਫੋਟੋ ਖਿਚਾ ਲਓ। ਜੇ ਕੋਈ ਲਾਈਟ ਠੀਕ ਕਰਨ ਦਿਆ ਤਾਂ ਐਂ ਮੂੰਹ ਚੁੱਕ ਕੇ ਲਾਈਟ ਵੱਲ ਵੇਖਦੇ ਫੋਟੋ ਪਾ ਦਿਓ ਸੋਸ਼ਲ ਮੀਡੀਆ ਤੇ। ਇਹੋ ਜਿਹੀ ਰਾਜਨੀਤੀ ਨਾ ਅਮਨ ਐਰੀ ਨੇ ਕਦੀ ਕੀਤੀ ਹੈ, ਨਾ ਮੈਂ ਕਰਨੀ ਹੈ। ਮੈਂ ਨੋਰਮਲ ਰਾਜਨੀਤੀ ਕਰਦਾ, ਪਰਿਵਾਰ ਵਾਂਗੂ ਮੈਂ ਰਹਿਣਾ, ਪਰਿਵਾਰ ਵਾਂਗੂ ਰਾਜਨੀਤੀ ਕੀਤੀ ਹੈ, ਇਸੇ ਤਰੀਕੇ ਨਾਲ ਅੱਗੇ ਕਰਨੀ ਹੈ। ਔਰ ਪਰਮਾਤਮਾ ਹਮੇਸ਼ਾ ਕਿਰਪਾ ਕਰਦਾ, ਜਨਤਾ ਹਮੇਸ਼ਾ ਕਿਰਪਾ ਕਰਦੀ, ਜਨਤਾ ਹੀ ਸਭ ਕੁਛ ਹੈ ਜਿਹੜੀ ਮੈਨੂੰ ਜਿਤਾਉਂਦੀ।
ਪਰ ਜ਼ਿੰਮ- ਜ਼ਿੰਮੇਵਾਰੀ ਸਰਕਾਰ ਦੇ, ਸੱਤਾਧਾਰੀ ਸਰਕਾਰ ਦੇ ਨੁਮਾਇੰਦਿਆਂ ਦੀ ਹੁੰਦੀ ਹੈ। ਹਾਲਾਂਕਿ ਆਪੋਜੀਸ਼ਨ ਜੇ ਤੁਸੀਂ ਹੈਗੇ, ਲੱਗਦਾ ਨਹੀਂ ਕਿਤੇ ਨਾ ਕਿਤੇ ਮੁਸ਼ਕਲ ਤੇ ਆਉਂਦੀ ਹੋਣੀ ਹੈ ਕਿਤੇ ਨਾ ਕਾਰਪੋਰੇਸ਼ਨ ਨਾਲ ਅਟੈਚ ਜਾਂ ਕਿਸੇ ਸਿਸਟਮ ਨਾਲ?
ਚਲੋ ਮੈਂ ਤਾਂ ਆਪੋਜੀਸ਼ਨ ਦਾ ਕਾਉਂਸਲਰ, ਮੈਨੂੰ ਮੁਸ਼ਕਲ ਤੇ ਆਉਂਦੀ ਹੈ, ਚਲੋ ਮੈਂ ਮੰਨਦਾ ਇਸ ਗੱਲ ਨੂੰ, ਲੇਕਿਨ ਮੇਰੇ ਤੋਂ ਜ਼ਿਆਦਾ ਮੁਸ਼ਕਲ ਆਮ ਆਦਮੀ ਪਾਰਟੀ ਦੇ ਕਾਉਂਸਲਰ ਨੂੰ ਆਉਂਦੀ। ਵਾਜੇ ਵੱਜੇ ਪਏ ਆ। ਮੇਅਰ ਕੋਈ ਇੰਨੀ ਤਾਕਤ ਨਹੀਂ ਧਾਰ ਲਈ ਕਿ ਹਾਊਸ ਦੀ ਮੀਟਿੰਗ ਬੁਲਾ ਲੈਣ। ਤਿੰਨ ਸਾਲ ਹੋ ਗਏ, ਦੋ ਕਿੰਨੀ ਕਾਰਪੋਰੇਸ਼ਨ ਵੀ ਬਣੀ ਆਲਮੋਸਟ ਦੋ ਸਾਲ ਹੋ ਗਏ।
ਸਾਲ ਸਾਲ ਹੈ, ਸਾਲ ਹੈ, ਇੱਕ ਸਾਲ ਹੋਇਆ।
ਇੱਕ ਸਾਲ ਹੋ ਗਿਆ, ਇੱਕ ਸਾਲ ਇਹ ਹੋ ਗਿਆ, ਲੇਕਿਨ ਪਿਛਲੇ ਵੀ ਇੱਕ ਸਾਲ ਇਹ ਹੋ ਗਿਆ ਤੇ ਪਿਛਲੇ ਦੋ ਸਾਲ ਵੀ ਜਦੋਂ ਕਰਮਜੀਤ ਸਿੰਘ ਰਿੰਟੂ ਜੀ
ਇੱਕੀ ਇੱਕੀ ਇੱਕ ਸਾਲ ਬਿਨਾਂ ਕਾਰਪੋਰੇਸ਼ਨ ਦੇ ਲੋਕਾਂ ਨੇ ਝੇਲਿਆ।
ਉਹ ਝੇਲਿਆ। ਉਸ ਤੋਂ ਪਹਿਲਾਂ ਰਿੰਟੂ ਜੀ ਵੀ ਕਨਵਰਟ ਹੋ ਗਏ ਸੀ ਆਮ ਆਦਮੀ ਪਾਰਟੀ ਦੇ ਵਿੱਚ, ਸਾਰੇ ਕਾਂਗਰਸ ਦੇ ਕਾਉਂਸਲਰ ਲੈ ਗਏ। ਪਿਛਲੇ ਤਿੰਨ ਸਾਲਾਂ 'ਚ ਅਸੀਂ ਡਾਟਾ ਕਢਾਵਾਂਗੇ ਤੇ ਦੋ ਜਾਂ ਤਿੰਨ ਮੀਟਿੰਗਾਂ ਹੋਈਆਂ। ਜਦੋਂ ਇੱਕ ਪਲੇਟਫਾਰਮ ਹੀ ਨਹੀਂ ਮਿਲਣਾ ਕਾਉਂਸਲਰ ਨੂੰ ਗੱਲ ਕਰਨ ਦਾ, ਮੇਰੀ ਤੇ ਆਪੋਜੀਸ਼ਨ ਦੇ ਕਾਉਂਸਲਰ ਦੀ ਛੱਡੋ, ਆਮ ਆਦਮੀ ਪਾਰਟੀ ਦੇ ਕਾਉਂਸਲਰ ਆ
ਤੁਸੀਂ ਕਹਿੰਦੇ ਲਾਸਟ ਮੀਟਿੰਗ ਦੇ ਵਿੱਚ ਵੀ ਗੈਰ ਹਾਜ਼ਰ ਰਹੇ।
ਤੇ ਮੈਂ ਬਾਹਰ ਗਿਆ ਸੀਗਾ, ਆਊਟ ਆਫ ਸਟੇਸ਼ਨ ਸੀਗਾ, ਤਿੰਨ ਮਿੰਟ ਦੀ ਮੀਟਿੰਗ ਹੋਈ। ਚਲੋ ਮੈਂ ਗੈਰ ਹਾਜ਼ਰੀ, ਜਿਹੜੇ ਹਾਜ਼ਰੀ ਉਹ ਵਿਚਾਰਾ ਕਿਹੜੀ, ਉਹ ਸੱਤਾਧਾਰੀ ਪਾਰਟੀ ਦਾ ਨਹੀਂ ਕੋਈ ਬੋਲ ਪਾਇਆ। ਤਿੰਨ ਮਿੰਟਾਂ 'ਚ ਬਜਟ ਮੀਟਿੰਗ ਸੀਗੀ, ਉਹ ਬਜਟ ਮੀਟਿੰਗ ਦੇ ਵਿੱਚ ਤਿੰਨ ਮਿੰਟਾਂ 'ਚ ਮੀਟਿੰਗ ਖਤਮ ਹੋਈ। ਮੈਂ ਗੈਰ ਹਾਜ਼ਰ ਸੀ, ਮੰਨ ਲਓ ਮੈਂ ਅਯੋਧਿਆ ਜੀ ਮੱਥਾ ਟੇਕਣ ਗਿਆ ਸੀਗਾ, ਉਸ ਤਾਂ ਮਾਰਚ ਮਹੀਨੇ ਦੀ ਗੱਲ ਹੈ, ਮੈਂ ਅਯੋਧਿਆ ਜੀ ਮੱਥਾ ਟੇਕਣ ਗਿਆ ਸੀਗਾ, ਜਿਹੜੇ ਹਾਜ਼ਰ ਸੀ ਉਹ ਕੌਣ ਬੋਲ ਪਾਇਆ? ਕਿਹੜਾ ਕਾਉਂਸਲਰ, ਇੰਨੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਬਣੇ, ਕਿਹੜਾ ਕਾਉਂਸਲਰ ਬੋਲਿਆ ਉਸ ਮੀਟਿੰਗ ਦੇ ਵਿੱਚ ਜਾਂ ਮੌਕਾ ਦਿੱਤਾ ਗਿਆ ਉਹ ਬੋਲਣ ਦਾ? ਫੇਲੀਅਰ ਇਹ ਹੈ ਕਿ ਹਾਊਸ ਦੀ ਮੀਟਿੰਗ ਬੁਲਾਈ ਨਹੀਂ ਜਾਂਦੀ ਕਿਉਂਕਿ ਮੈਜੋਰਿਟੀ ਹੈਗੀ ਨਹੀਂ ਹੈ ਆਪਣੇ।
ਕਿੰਨੀ ਚਿਰ ਹੋ ਗਈ ਮੀਟਿੰਗ ਨਹੀਂ ਹੋਈ?
ਬਸ ਇਹ ਮੈਂ ਤੁਹਾਨੂੰ ਕਹਿ ਰਿਹਾ, ਇੱਕ ਸਾਲ 'ਚ ਇੱਕ ਬਜਟ ਮੀਟਿੰਗ ਹੋਈ, ਉਸ ਤੋਂ ਇਲਾਵਾ ਮੀਟਿੰਗ ਹੀ ਨਹੀਂ ਹੋਈ। ਉਸ ਤੋਂ ਇਲਾਵਾ ਮੀਟਿੰਗ ਹੀ ਨਹੀਂ ਹੋਈ। ਮੇਰੀ ਤੇ ਛੱਡੋ, ਆਮ ਆਦਮੀ ਪਾਰਟੀ ਦੇ ਕਾਉਂਸਲਰ ਮੀਟਿੰਗ ਉਡੀਕਣ ਦੇ ਕਿ ਅਸੀਂ ਕਦੋਂ ਬੋਲਾਂਗੇ ਇਹ, ਤੇ ਕਾਰਪੋਰੇਸ਼ਨ ਕੋਲ ਡਰਦੇ ਮਾਰੇ ਮੀਟਿੰਗ ਆਰਗੇਨਾਈਜ਼ ਨਹੀਂ ਕੀਤੀ।
ਪਰ ਅਮਨ ਜੀ, ਹਾਲਾਤ ਤੁਹਾਡੀ ਵਾਰਡ ਦੇ ਵਿੱਚ ਨਹੀਂ ਹੈ, ਹਾਲਾਤ ਤੇ ਸੱਤਾਧਾਰੀ ਪਾਰਟੀ ਦੇ ਕੌਂਸਲਰਾਂ ਦੇ ਵਾਰਡ ਦੇ ਵਿੱਚ ਹਾਲਾਤ ਮਾੜੇ। ਛੇਹਰਟੇ ਵੱਲ ਜਾਈਏ, ਕਿਤੇ ਵੀ ਜਾਈਏ, ਚਲੋ ਮੈਂ ਤੁਹਾਡੀ ਵਾਰਡ ਤੋਂ ਹਲਕਾ ਜਿਹਾ ਬਾਹਰ ਨਿਕਲ ਕੇ ਗੱਲ ਕਰਦਾ ਵਾਂ, ਉੱਥੇ ਤੇ ਹਾਲਾਤ ਤੇ ਸੀਵਰੇਜ ਨਾਲ ਭਰੇ ਪਏ ਆ, ਕੂੜਿਆਂ ਨਾਲ ਭਰੇ ਪਏ ਆ।
ਅੱਜ ਤੁਸੀਂ ਦਰਬਾਰ ਸਾਹਿਬ ਦੇ ਰਾਹਾਂ 'ਤੇ ਜਾਓ, ਅੱਜ ਦੁਰਗਿਆਣਾ ਮੰਦਿਰ ਦੇ ਰਸਤੇ 'ਤੇ ਜਾਓ, ਅੱਜ ਤੁਸੀਂ ਪੁਤਲੀ ਘਰ ਤੋਂ ਗਵਾਲ ਮੰਡੀ ਚੌਂਕ ਤੋਂ ਜਦੋਂ ਭਗਵਾਨ ਬਾਲਮੀਕ ਤੀਰਥ, ਰਾਮ ਤੀਰਥ ਵਾਲੇ ਬੰਨੇ ਜਾਣਾ, ਉਹ ਰਸਤਾ ਵੇਖੋ। ਅੱਜ ਤੁਸੀਂ ਭਾਈਆਂ ਦਾ ਸ਼ਿਵਾਲੇ ਵਾਲੀ ਸਾਈਡ 'ਤੇ ਜਾਓ, ਕੋ ਧਾਰਮਿਕ ਸਥਲ ਯੂਨੀਵਰਸਿਟੀ ਜਾਓ ਜਿੱਥੇ ਲੋਕੀ ਵਿੱਦਿਆ ਲੈਣ ਜਾਂਦੇ, ਯੂਨੀਵਰਸਿਟੀ ਦੇ ਬਾਹਰ ਬੀ ਆਰ ਟੀ ਐਸ ਦੇ ਵਿੱਚ ਟੀਨਾਂ ਲਾ ਕੇ ਕੂੜੇ ਦਾ ਡੰਪ ਬਣਾ ਦਿੱਤਾ ਗਿਆ, ਉੱਥੇ ਸੜਕ 'ਤੇ ਕੂੜੇ ਡਿੱਗੇ ਹੋਏ।
ਕਿਸੇ ਵੀ ਧਾਰਮਿਕ ਸਥਲ ਸਾਈਡ ਜਾਈਏ।
ਅੱਜ ਤੁਸੀਂ ਪੁਤਲੀ ਘਰ ਬਾਜ਼ਾਰ 'ਚ ਚਲੋ, ਲੰਘਿਆ ਨਹੀਂ ਜਾਂਦਾ। ਅੱਜ ਸ਼ਹਿਰ ਦੇ ਅੰਦਰ, ਵਾਲ ਸਿਟੀ ਦੇ ਅੰਦਰ ਇਹ ਹਾਲ ਆ ਕਿ ਕੂੜੇ ਦੇ ਨਾਲ ਵਿਚਕਾਰ ਫੁੱਟਪਾਥ ਬਣ ਗਏ ਕੂੜੇ ਨਾਲ ਜੰਮ ਜੰਮ ਕੇ। ਕੌਣ ਜ਼ਿੰਮੇਵਾਰ ਹੈ? ਅਮਨ ਐਰੀ ਜ਼ਿੰਮੇਵਾਰ ਹੈ ਉਹਦੇ ਲਈ ਜਾਂ ਮੌਜੂਦਾ ਸਰਕਾਰ ਜ਼ਿੰਮੇਵਾਰ ਹੈ? ਲੇਕਿਨ ਉਹਦਾ ਹੱਲ ਇਹ ਨਹੀਂ ਹੈ ਕਿ ਆਪਣੀ ਨਾਕਾਮੀ ਛੁਪਾਉਣ ਦੇ ਲਈ ਨਾਮ ਲਈ ਜੋ ਬੀਜੇਪੀ ਦੇ ਕਾਉਂਸਲਰ ਦਾ ਨਾਮ ਲਈ ਜੋ ਦੂਜੀ ਪਾਰਟੀ ਦੇ ਕਾਉਂਸਲਰ ਦਾ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। ਕੀਤਾ ਕਿ ਚਾਰ ਸਾਲ ਹੋ ਗਏ ਆ, ਹਾਲ ਕੀ ਕਰਤਾ ਸ਼ਹਿਰ ਦਾ। ਅੱਜ ਅੰਮ੍ਰਿਤਸਰ ਜਿਹੜਾ ਗੁਰੂ ਨਗਰੀ, ਅੱਜ ਅੰਮ੍ਰਿਤਸਰ ਨੂੰ ਸਿਫਤੀ ਦਾ ਘਰ ਗਿਣਿਆ ਜਾਂਦਾ ਸੀ, ਅੱਜ ਸਭ ਤੋਂ ਪਹਿਲਾਂ ਜਦੋਂ ਸੈਲਾਨੀ ਆਉਂਦੇ ਕੂੜੇ ਦੇ ਦਰਸ਼ਨ ਕਰਦੇ। ਕੀ ਅੰਮ੍ਰਿਤਸਰ ਗੇਟ 'ਤੇ ਜਾ ਕੇ ਵੇਖ ਲਓ, ਆਹ ਰਣਜੀਤ ਐਵਨਿਊ ਮਾਰਕੀਟ 'ਚ ਚੱਲ ਜਾਓ। ਮੈਂ ਅੱਜ ਰਣਜੀਤ ਐਵਨਿਊ ਸੀ ਬਲੋਕ ਮਾਰ ਮਾਰਕੀਟ 'ਚ ਗਿਆ, ਜਿੰਨੀ ਪਾਰਕਿੰਗ ਦੀ ਜਗ੍ਹਾ ਉਹਨਾਂ ਦਾ ਕੂੜੇ ਦਾ ਢੇਰ ਲੱਗਾ। ਸੋ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਇਹਦੇ ਲਈ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੀ ਫੇਲੀਅਰ ਸਰਕਾਰ ਹੈ, ਜਿਨ੍ਹਾਂ ਨੇ ਕੁਛ ਨਹੀਂ ਕੀਤਾ, ਜਿਨ੍ਹਾਂ ਨੂੰ ਕੁਛ ਪਤਾ ਨਹੀਂ ਕਿ ਕਿਸ ਤਰ੍ਹਾਂ ਕੰਮ ਕਰਨਾ। ਅੱਜ ਕਾਉਂਸਲਰ ਸਾਰੇ ਮੇਰੇ ਮੈਨੂੰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਨਵੇਂ ਕਾਉਂਸਲਰ ਬਣੇ ਆ, ਸਾਰੇ ਮੇਰੇ ਇੱਜ਼ਤਦਾਰ ਭੈਣ ਭਰਾ ਨੇ, ਕਈ ਪਹਿਲੀ ਵਾਰੀ ਬਣੇ, ਉਹਨਾਂ ਨੂੰ ਥੋੜ੍ਹੀ ਨੌਲੇਜ ਘੱਟ ਹੁੰਦੀ ਹੈ, ਰੋ ਰਹੇ ਵਿਚਾਰੇ।
ਕੀ ਸਤਾਈ ਦੀ ਸੱਤਾ ਦੇ ਵਿੱਚ ਜਵਾਬ ਮਿਲੇਗਾ ਪੰਜਾਬ ਦੀ ਰਾਜਨੀਤੀ ਦੇ ਵਿੱਚ?
ਸਤਾਈ ਦੀ ਸੱਤਾ 'ਚ ਦੇਖੋ, ਮੈਨੂੰ ਤੇ ਇਸ ਆਮ ਆਦਮੀ ਪਾਰਟੀ ਨੂੰ ਤਾਂ ਸਿਰਫ ਕੂੜਾ ਹੀ ਲੈ ਬੈਠੂਗਾ, ਜੋ ਇਹਨਾਂ ਨੇ ਬੁਰਾ ਹਾਲ ਗੰਦਗੀ ਦਾ ਕਰਤਾ ਸ਼ਹਿਰ ਦੇ।
ਗੈਂਗਸਟਰਵਾਦ ਵੀ ਬਹੁਤ ਕਲਚਰ ਵਧਿਆ।
ਦੇਖੋ, ਉਸ ਤੋਂ ਇਲਾਵਾ ਤੁਹਾਨੂੰ ਮੈਂ ਦੱਸਦਾ, ਦੇਖੋ, ਅੰਮ੍ਰਿਤਸਰ ਦੀ ਹੋਟਲ ਇੰਡਸਟਰੀ ਫੇਲ ਹੋ ਚੁੱਕੀ ਹੈ। ਅੱਜ ਸੈਲਾਨੀ ਨੂੰ ਡਰ ਲੱਗਦਾ ਅੰਮ੍ਰਿਤਸਰ ਆਉਣ ਤੋਂ, ਪਤਾ ਨਹੀਂ ਕੀ ਹੋਣਾ। ਸਨੈਚਿੰਗ ਦੀਆਂ ਰੋਜ਼, ਤੁਸੀਂ ਅੱਜ ਅਖਬਾਰ ਖੋਲ੍ਹੋ, ਸਨੈਚਿੰਗ ਦੀਆਂ ਖਬਰਾਂ, ਕਤਲ ਰੋਜ਼, ਥਰੈਟਨਿੰਗ, ਵਪਾਰੀਆਂ ਨੂੰ ਥਰੈਟਨਿੰਗ। ਅੰਮ੍ਰਿਤਸਰ ਦੇ ਹੋਟਲਾਂ ਦਾ ਸਰਵੇ ਕਰੋ, ਜਿਹੜੇ ਹੋਟਲ 'ਚ ਚਾਲੀ ਕਮਰੇ, ਚਾਰ ਕਮਰੇ ਨਹੀਂ ਇੱਕ ਦਿਨ 'ਚ ਲੱਗਦੇ, ਇਹ ਹਾਲ ਹੋ ਗਿਆ।
ਐਂਡ ਆਫ ਨਿਊ ਈਅਰ ਹੈ।
ਹਾਂ, end of new year vacations time ਹੈ ਅਤੇ ਸਭ ਤੋਂ ਜ਼ਿਆਦਾ ਮੰਦੀ ਇਹ ਸਾਲ ਚੱਲ ਰਿਹਾ ਪਿਛਲੇ ਵੀਹ ਸਾਲਾਂ 'ਚ। ਸੋ ਇਹਨਾਂ ਗੱਲਾਂ ਦਾ ਜਵਾਬ ਕੌਣ ਦਊਗਾ? ਅੱਜ ਕਿਉਂ ਅੰਮ੍ਰਿਤਸਰ 'ਚ ਆਉਣ ਲਈ ਵਿਸ਼ ਜਿਹੜਾ ਸੈਲਾਨੀ ਆ ਉਹਦਾ ਵਿਸ਼ਵਾਸ ਟੁੱਟ ਗਿਆ ਕਿ ਅੰਮ੍ਰਿਤਸਰ ਨਹੀਂ ਜਾਣਾ, ਇਹ ਕਿਉਂ ਟੁੱਟ ਗਿਆ?
ਐਰੀ ਜੀ, ਜਦੋਂ ਇਲੈਕਸ਼ਨ ਹੁੰਦੀ ਹੈ ਤੇ ਐਲੀਗੇਸ਼ਨ ਬਾਅਦ ਚ ਵੀ ਲੱਗਦੇ ਆ। ਅਗਰ ਕੋਈ ਵੀ ਪਾਰਟੀ ਦਾ ਸੱਤਾਧਾਰੀ ਹੈ, ਕੋਈ ਵੀ ਆਪੋਜੀਸ਼ਨ ਵਾਲਾ ਜਿੱਤਦੇ ਤੇ ਕਹਿੰਦੇ ਕਿ ਪੈਸੇ ਨਾਲ ਇਲੈਕਸ਼ਨ ਜਿੱਤੀ ਜਾਂਦੀ ਹੈ, ਔਰ ਅਮਨ ਐਰੀ ਵੀ ਜਿਹੜੇ ਆ ਉਹ ਪੈਸਿਆਂ ਦੇ ਦਮ ਤੇ ਇਲੈਕਸ਼ਨ ਜਿੱਤਦੇ ਆ।
ਚਲੋ ਆਪੋਜੀਸ਼ਨ ਨੇ ਤਾਂ ਕਹਿਣਾ ਹੁੰਦਾ, ਪਰ ਮੈਂ ਉਮੇ ਭਾਜੀ ਤੁਹਾਨੂੰ ਜਾਣਕਾਰੀ ਲਈ ਦੱਸਦਾ ਕਿ ਪੈਸੇ, ਪਹਿਲਾਂ ਤਾਂ ਮੈਨੂੰ ਇਹ ਦੱਸਿਆ ਜਾਣ ਕਿ ਪੈਸੇ ਮੈਂ ਬਸੰਤ ਐਵਨਿਊ, ਬਿਊਟੀ ਐਵਨਿਊ 'ਚ ਵੀ ਵੰਡਦਾ ਕਿ ਇਕੱਲੀ ਆਬਾਦੀ 'ਚ ਹੀ ਵੰਡਦਾ ਹਾਂ? ਆਬਾਦੀ ਦੇ ਕਹਿੰਦੇ ਜਿਹੜਾ ਮੇਰਾ ਅਪੋਨੈਂਟ ਇਹ ਆਰੋਪ ਲਾਉਂਦੇ ਨੇ, ਮੈਂ ਉਹਨਾਂ ਦੀ ਵੀ ਨੌਲੇਜ ਦਰੁਸਤ ਕਰ ਦਿੰਦਾ ਕਿ ਆਬਾਦੀ ਕਰਮਪੁਰੇ 'ਚੋਂ ਉਹ ਤੀਸਰੇ ਨੰਬਰ 'ਤੇ ਰਹੇ, ਪਹਿਲੇ ਨੰਬਰ 'ਤੇ ਮੈਂ ਰਿਹਾ, ਕਾਂਗਰਸ ਦੂਸਰੇ ਨੰਬਰ 'ਤੇ ਰਹੀ। It means Congress ਵਾਲਿਆਂ ਨੇ ਵੀ ਪੈਸੇ ਵੰਡਤੇ ਹੋਣਗੇ ਕਿ ਉਹਨਾਂ ਕੋਲ ਵੀ ਉਹ ਹਾਰ ਗਏ ਸੀ ਆਬਾਦੀ ਕਰਮਪੁਰੇ 'ਚ। ਬਾਕੀ ਮੈਂ ਇੰਨੀ ਪ੍ਰਭੂ ਦੀ ਕਿਰਪਾ ਕਿ ਮੈਂ ਕਿਸੇ ਵੀ ਇਲੈਕਸ਼ਨ 'ਚ ਆਪਣਾ ਕੋਈ ਵੀ ਬੂਥ ਨਹੀਂ ਹਾਰਿਆ। ਮੈਨੂੰ ਕੰਪਲੀਟ ਪਲੀਜ਼ ਕਰ ਰਹਾ ਕਿ ਬਸੰਤ ਐਵਨਿਊ 'ਚ ਮੈਂ ਅੱਠ ਸੌ ਵੋਟ ਨਾਲ ਜਿੱਤਿਆ, ਬਿਊਟੀ ਐਵਨਿਊ 'ਚ ਜਿੱਤਿਆ, ਮੈਡੀਕਲ ਇਨਕਲੇਵ 'ਚੋਂ ਜਿੱਤਿਆ, ਨਿਰੰਕਾਰੀ ਕਲੋਨੀ 'ਚੋਂ ਜਿੱਤਿਆ, ਆਬਾਦੀ 'ਚੋਂ ਵੀ ਜਿੱਤਿਆ। ਬਾਕੀ ਸਾਰੀ ਜਗ੍ਹਾ 'ਤੇ ਆਮ ਆਦਮੀ ਪਾਰਟੀ ਦੂਸਰੇ ਨੰਬਰ 'ਤੇ ਰਹੀ ਹੈ, ਪਰ ਆਬਾਦੀ 'ਚ ਜਿੱਥੇ ਐਲੀਗੇਸ਼ਨ ਲਾਉਂਦੇ ਨਾ, ਆਬਾਦੀ 'ਚ ਤੀਸਰੇ ਨੰਬਰ 'ਤੇ ਰਹੇ ਆ। ਸੋ ਮੈਂ ਇਹ ਬੇਨਤੀ ਕਰੂੰਗਾ, ਹਾਰ ਨੂੰ ਹਾਰ ਜਿੱਤ ਕੋਈ ਗੱਲ ਨਹੀਂ, ਇਲੈਕਸ਼ਨ ਦਾ ਹਿੱਸਾ, ਉਹਨੂੰ ਪਚਾਉਣਾ ਸਿੱਖੋ। ਕੋਈ ਗੱਲ ਨਹੀਂ, ਹਾਰ ਗਏ, ਹੋਰ ਮਿਹਨਤ ਕਰੋ, ਅਗਲੇ ਸਾਲ ਤੁਸੀਂ ਮਿਹਨਤ ਕਰੋਗੇ, ਪਰਮਾਤਮਾ ਤੁਹਾਨੂੰ ਵੀ ਫਲ ਦੇਊਗਾ।
ਉਹ ਐਲੀਗੇਸ਼ਨ ਮੈਂ ਮੈਂ ਮੰਨਦਾ ਐਲੀਗੇਸ਼ਨ ਲਾਣਾ ਸੌਖਾ, ਕਿ ਲੋਕ ਵਿਕਦੇ ਆ?
ਦੇਖੋ, ਮੈਂ ਤਾਂ ਇੱਕ ਗੱਲ ਕਹੂੰਗਾ ਕਿ ਆਬਾਦੀ ਕਰਮਪੁਰਾ ਜੁਝਾਰੂ ਬੰਦਿਆਂ ਦੀ ਆਬਾਦੀ ਹੈ। ਇਸ ਤਰ੍ਹਾਂ ਥਾਂ ਥਾਂ 'ਤੇ ਮੇਰੀ ਬੇਨਤੀ ਹੈ ਹਰ ਇੱਕ ਲੀਡਰ ਨੂੰ, ਇਹ ਨਾ ਕਹੋ ਆਬਾਦੀ ਕਰਮਪੁਰਾ ਵਿਕ ਜਾਂਦੀ ਹੈ, ਆਬਾਦੀ ਕਰਮਪੁਰਾ ਪੈਸੇ ਲੈ ਲੈਂਦੇ।
ਨਹੀਂ, ਉਹ ਬ- ਮੈਂ ਅ- ਇਕੱਲੀ ਆਬਾਦੀ ਕਰਮਪੁਰਾ ਦੀ ਨਹੀਂ, ਮੈਂ ਹਰ ਥਾਂ ਗੱਲ ਹਰ
ਮੈਂ ਹਰ ਇੱਕ ਦੇਖੋ ਇੱਜ਼ਤਦਾਰ ਬੰਦੇ ਰਹਿੰਦੇ ਉੱਥੇ, ਆਪਣੇ ਰਾਜਨੀਤਿਕ ਮੋਟਿਵ ਕਰਕੇ, ਆਪਣੀ ਨੂੰ ਹਾਰ ਨੂੰ ਨਾ ਪਚਾਉਣ ਕਰਕੇ ਆਬਾਦੀ ਦੇ ਮਿਹਨਤਕਸ਼ ਲੋਕਾਂ ਨੂੰ ਵੀ ਇਹ ਗੱਲ ਕਹਿਣੀ ਕਿ ਉਹ ਪੈਸੇ ਲੈ ਲੈਂਦੇ ਆ। ਮੇਰੀ ਇਹ ਸਾਰਿਆਂ ਨੂੰ, ਸਾਰੇ ਲੀਡਰਾਂ ਨੂੰ ਵਿਨਮਰ ਪ੍ਰਾਰਥਨਾ ਆ ਕਿ ਬਿਲਕੁਲ ਇਹ ਗੱਲ ਨਾ ਕਰੋ। ਕੋਈ ਜਿਹੜਾ ਬੰਦਾ ਆਬਾਦੀ 'ਚ ਸੁਣਦਾ ਹੋਊਗਾ, ਉਹਦਾ ਕਿੰਨਾ ਦਿਲ ਟੁੱਟਦਾ ਹੋਊਗਾ।
ਉਹ ਐਲੀਗੇਸ਼ਨ ਕਾਉਂਸਲਰ ਤੇ ਕਿ ਆਬਾਦੀ ਤੇ ਹੈ?
ਅਬ ਔਰ ਨਹੀਂ, ਐਲੀਗੇਸ਼ਨ ਕਾਉਂਸਲਰ 'ਤੇ ਇਹ ਲਾਉਂਦੇ ਕਿ ਪੈਸੇ ਵੰਡਦੇ ਆ, ਫਿਰ ਪੈਸੇ ਕੋਈ ਆਫਟਰ ਆਲ ਲੈਂਦਾ ਹੀ ਹੋਊਗਾ ਨਾ, ਉਹ ਐਲੀਗੇਸ਼ਨ ਉਹਨਾਂ 'ਤੇ ਆਟੋਮੈਟਿਕਲੀ ਬਣ ਜਾਂਦਾ ਨਾ ਲੋਕਾਂ ਦੇ ਕਿ ਉਹ ਲੈਂਦੇ ਹੋਣਗੇ ਪੈਸੇ। ਇੱਦਾਂ ਨਾ ਕਹੋ, ਉਹ ਬੜੇ ਸਮਝਦਾਰ ਲੋਕ ਆ, ਉਹਨਾਂ ਨੇ ਉੱਥੋਂ ਕਾਂਗਰਸ ਨੂੰ ਦੂਸਰੇ ਨੰਬਰ ਤੇ ਲਿਆਂਦਾ। ਆਮ ਆਦਮੀ ਪਾਰਟੀ ਵਾਲੀ ਜਿਹੜੀ ਡਰਾਮੇਬਾਜ਼ੀ ਸੀ, ਡਰਾਮੇਬਾਜ਼ ਸਰਕਾਰ ਦਾ ਜਿਹੜਾ ਡਰਾਮੇਬਾਜ਼ ਲੀਡਰ ਮੇਰੇ ਖਿਲਾਫ ਇਲੈਕਸ਼ਨ ਲੜਿਆ ਹੈ ਨਾ, ਆਬਾਦੀ ਦੇ ਲੋਕਾਂ ਨੂੰ ਤੀਸਰੇ ਨੰਬਰ ਤੇ ਲਿਆਂਦਾ। ਇਹ ਉਹਨੂੰ ਰਿਜ਼ਲਟ ਵੇਖ ਕੇ ਗੱਲ ਕਰਨੀ ਚਾਹੀਦੀ ਹੈ। ਤੇ ਲੋਕਾਂ ਨੂੰ ਨਾਲ ਮੈਂ ਇਹ ਤੁਹਾਡੇ ਮਾਧਿਅਮ ਤੋਂ ਸਵਾਲ ਪੁੱਛਦਾ ਕਿ Basant Avenue, Beauty Avenue, Medical Enclave, Nirankari Colony, ਇੱਥੋਂ ਦੇ ਲੋਕ ਵੀ ਵਿਕਾਊ ਨੇ, ਜਿਸ ਤਰ੍ਹਾਂ ਤੁਸੀਂ ਆਬਾਦੀ ਦੇ ਲੋਕਾਂ ਨੂੰ ਵਿਕਾਊ ਕਹਿੰਦੇ ਜੇ? ਮੇਰੇ ਤੇ ਇੰਨੀ ਪ੍ਰਭੂ ਦੀ ਕਿਰਪਾ ਹੈ ਕਿ ਗਿਆਰਾਂ ਬੂਥ ਬੰਦੇ ਤੇ ਗਿਆਰਾਂ ਦੇ ਗਿਆਰਾਂ ਮੈਂ ਜਿੱਤਦਾ, ਔਰ ਇਹਦੇ ਲਈ ਮੈਂ ਕਿ ਕੋਈ ਕਿਸੇ ਦਾ ਮੇਰੇ ਤੇ ਅਹਿਸਾਨ ਨਹੀਂ ਗਾ। ਮੇਰੀ ਵਾਰਡ ਦੇ ਲੋਕ ਰੱਬ ਰੂਪੀ ਹੈ ਮੇਰੇ ਲਈ, ਪਰਿਵਾਰ ਹੈ।
ਐ ਐਰੀ ਆਪਣੇ ਕੰਮਾਂ ਤੋਂ ਵੋਟ ਮੰਗਦਾ ਹੈ,
ਹਾਂ, ਤਿੰਨ ਵਾਰੀ ਕਾਉਂਸਲਰ ਦੇ ਇਲੈਕਸ਼ਨ ਕਿਸ ਤਰ੍ਹਾਂ ਜਿੱਤੇ ਜਾ ਸਕਦੇ? ਮੈਂ ਤੁਹਾਨੂੰ ਸਵਾਲ ਕਰਦਾ, ਕਿਸ ਤਰ੍ਹਾਂ ਜਿੱਤੇ ਜਾ ਸਕਦੇ? ਜੇ ਮੈਂ ਲੋਕਾਂ ਦੇ ਸੁੱਖ ਦੁੱਖ 'ਚ ਨਾ ਵਿਚਰਾਂ, ਜੇ ਮੈਂ ਲੋਕਾਂ ਦੇ ਕੰਮਾਂ ਨੂੰ ਆਪਣਾ ਕੰਮ ਨਾ ਸਮਝਾਂ, ਤੇ ਲੋਕ ਮੈਨੂੰ ਵਾਰੀ-ਵਾਰੀ ਕਿਉਂ ਜਿਤਾਉਣ? ਕਿਉਂ ਜਿੱਤਣਾ? ਜਦੋਂ ਸ- ਸੁਪੜਾ ਸਾਫ਼ ਹੋ ਗਿਆ ਕਾਂਗਰਸ ਕਾ- ਕਾਂਗਰਸ ਦੀ ਸਰਕਾਰ 'ਚ ਸੁਪੜਾ ਸਾਫ਼ ਹੋ ਗਿਆ ਸਾਰੀਆਂ ਪਾਰਟੀਆਂ ਦਾ।
ਪੈਸੇ ਨਾਲ ਬਾਰ-ਬਾਰ ਇਲੈਕਸ਼ਨ ਨਹੀਂ ਜਿੱਤੀ ਜਾਂਦੀ।
ਕਾਂਗਰਸ ਕਹਿੰਦੀ ਆਪਾਂ ਮੇਅਰ ਬਣਾ ਰਹੇ ਹਾਂ, ਸਿੰਗਲ, ਇੰਨੀ ਤਸ਼ੱਦਦ, ਇੰਨੇ ਪਰਚੇ, ਫਿਰ ਆਪਾਂ ਸਤਾਰਾਂ ਸੌ ਵੋਟ ਤੋਂ ਜਿੱਤੇ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਟ੍ਰਾਇੰਗੂਲਰ ਫਾਈਟ ਹੋਈ, ਫਿਰ ਆਪਾਂ ਸਤਾਰਾਂ ਸੌ ਵੋਟ ਤੋਂ ਜਿੱਤ ਰਹੇ ਹਾਂ। ਇਹ ਮੇਰੇ ਵਾਰਡ ਦੇ ਲੋਕ ਸਮਝਦਾਰ ਹੈ। ਐਵੇਂ ਕਹਿ ਕੇ ਮੈਨੂੰ ਤੇ ਰਾਜਨੀਤਿਕ ਤੌਰ ਤੇ ਜਿਹਨੇ ਜੋ ਕਹਿਣਾ ਕਹੀ ਜਾਓ, ਕਿਉਂਕਿ ਮੈਂ ਇਸ ਗੱਲ ਨੂੰ ਸਮਝਦਾ ਕਿ ਗੰਦੀ ਰਾਜਨੀਤੀ ਕੀ ਹੁੰਦੀ ਹੈ, ਪਰ ਘੱਟ ਤੋਂ ਘੱਟ ਗੱਲ ਨੂੰ ਇਸ ਤਰੀਕੇ ਨਾਲ ਕਰੋ ਕਿ ਆਬਾਦੀ ਦੇ ਵਿੱਚ ਆਏ ਲੋਕ ਆ, ਉਹਨਾਂ ਦੇ ਦਿਲ ਤੇ ਦੁੱਖ ਨਾ ਪਹੁੰਚੇ। ਇਹ ਗੱਲ ਜਿਹੜੀ ਹੈ ਆਬਾਦੀ ਵਾਲਿਆਂ ਦਾ ਦਿਲ ਵੀ ਦੁਖਾਉਂਦੀ ਹੈ ਕਿ ਆਬਾਦੀ ਪੈਸੇ ਲੈਂਦੀ ਹੈ। ਇਹ ਪ੍ਰਿਥਵੀ ਰਾਜ ਜੀ ਪਟਾਰਾ ਸਾਡੇ ਬੀਜੇਪੀ ਦੇ ਕਾਉਂਸਲਰ ਰਹੇ ਆ, ਔਰ ਉਹ ਭਲਿਆਂ ਵੇਲਿਆਂ ਦੇ ਵਿੱਚ ਨਾ ਪੈਸਾ ਕੱ ਪੈਸਾ ਲੋਕੀ ਉਹਨਾਂ ਨੂੰ ਦਿੰਦੇ ਸੀ, ਲੋਕੀ ਉਹਨਾਂ ਨੂੰ ਪੈਸੇ ਦਿੰਦੇ ਸੀ ਕਿ ਇਲੈਕਸ਼ਨ ਅਨਾਉਂਸ ਹੋਵੇ, ਬਾਊ ਜੀ ਨੂੰ ਪੈਸੇ ਦੇ ਦਈਏ, ਤਾਂ ਤਾਂ ਲੋਕੀ ਆਬਾਦੀ ਦੇ ਜਿਤਾ ਦਿੰਦੇ ਸੀ। ਤੇ ਮੈਂ ਅੱਜ ਵੀ ਆਪੋਜੀਸ਼ਨ ਨੂੰ ਹੀ ਕਹਿੰਦਾ, ਜੇ ਕਿਸੇ ਨੂੰ ਪੈਸੇ ਦੀ ਲੋੜ ਆ ਮੈਨੂੰ ਦੱਸ ਦਿਓ, ਮੈਂ ਇੱਕ ਵਾਰੀ ਬੇਨਤੀ ਕਰੂੰਗਾ ਆਬਾਦੀ ਦੇ ਲੋਕਾਂ ਨੂੰ, ਪੈਸੇ ਤੁਹਾਨੂੰ ਦੇ ਦੇਣਗੇ ਆਣ ਕੇ। ਐਵੇਂ ਨਾ ਕਹੀ ਜਾਓ ਪੈਸੇ ਆਬਾਦੀ ਵਿਕ ਜਾਂਦੀ, ਆਬਾਦੀ ਉਹ ਕਰਦੀ, ਲੋਕਾਂ ਦਾ ਦਿਲ ਦੁਖਦਾ। ਮੇਰੀ ਬੇਨਤੀ ਨਾ ਕਰੋ ਇਹੋ ਜਿਹੀਆਂ ਗੱਲਾਂ।
ਲਾਸਟ ਸਵਾਲ ਹੈਗਾ ਵਾ, ਕਿਤੇ ਨਾ ਕਿਤੇ ਅਗਰ ਕੂੜੇ ਦੇ ਉੱਤੇ ਰਾਜਨੀਤੀ ਹੋਈ ਹੈ, ਕੂੜਾ ਹੈਗਾ ਵੀ ਸੀਗਾ, ਨਜ਼ਰ ਵੀ ਆ ਰਿਹਾ ਸੀ, ਕਿਤੇ ਨਾ ਕਿਤੇ ਕੋਤਾਹੀ ਤੇ ਕਿਤੇ ਨਾ ਕਿਤੇ ਹੋਈ ਹੈ, ਭਾਵੇਂ ਸਰਕਾਰੀ ਸਿਸਟਮ ਦੇ ਵਿੱਚ ਹੋਈ ਹੈ, ਕਿਤੇ ਵੀ ਹੋਈ ਹੈ। ਹਾਲਾਂਕਿ ਜ਼ਿੰਮੇਵਾਰੀ ਕਾਉਂਸਲਰ ਵੀ ਲੈਂਦਾ ਹੈ, ਜ਼ਿੰਮੇਵਾਰ ਹੋ ਵੀ ਲੈਂਦਾ, ਲੇਕਿਨ ਕਿਤੇ ਨਾ ਕਿਤੇ ਇੱਕ ਜਿਹੜਾ ਗੈਪ ਹੁੰਦਾ ਵਾ, ਇੱਕ ਕਨੈਕਟਿ ਕਨੈਕਟੀਵਿਟੀ ਹੁੰਦੀ, ਉਹ ਕਿਤੇ ਨਾ ਕਿਤੇ ਕਮੀ ਰਹੀ ਹੈ, ਕਿਉਂਕਿ ਸਰਕਾਰ ਦੇ ਸਿਸਟਮ ਦੇ ਵਿੱਚ ਕੰਮ ਕਰਾਉਣਾ ਬਹੁਤ ਹੀ ਔਖਾ ਹੈਗਾ ਆਪੋਜੀਸ਼ਨ ਨੂੰ।
ਤੁਸੀਂ ਕਹਿ ਸਕਦੇ ਹੋ ਕਿ ਆਪੋਜੀਸ਼ਨ ਨੂੰ ਕੰਮ ਕਰਾਉਣਾ ਥੋੜ੍ਹਾ ਔਖਾ, ਹਾਂ, ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦਾ, ਲੇਕਿਨ ਪੰਦਰਾਂ ਸਾਲ ਹੋ ਗਏ ਆ ਸਾਨੂੰ, ਮੈਨੂੰ ਪਤਾ ਕਿਸ ਤਰ੍ਹਾਂ ਕੰਮ ਕਰਾਈਦਾ। ਸਰਕਾਰ ਜਦੋਂ ਇੱਕ ਮਸ਼ੀਨਰੀ ਨਹੀਂ ਹੈਗੀ, ਸਪੋਜ਼ ਮੈਂ ਕੂੜਾ ਚੁੱਕਣ ਲਈ ਮੈਨੂੰ ਜ਼ਰੂਰਤ ਹੈ ਡਿਚ ਮਸ਼ੀਨ ਦੀ ਔਰ ਟਿੱਪਰ ਦੀ, ਜੇ ਕੰਪਨੀ ਨਹੀਂ ਹੈਗੀ ਤੇ ਕਾਉਂਸਲਰ ਕਿਸ ਤਰ੍ਹਾਂ ਰਿਸਪੋਂਸੀਬਲ ਹੈਗਾ ਉਹਦਾ? ਮੈਂ ਕਹਿ ਸਕਦਾ ਨਾ, ਹਾਂ, ਮੇਅਰ ਸਾਹਿਬ ਕਹਿਣ ਕਿ ਨਹੀਂ ਮੈਨੂੰ ਨਹੀਂ ਪਤਾ ਇਸ ਕੰਮ ਦਾ, ਫਿਰ ਮੈਂ ਜ਼ਿੰਮੇਦਾਰ ਹਾਂ। ਹੈਲਥ ਆਫਿਸਰ ਕਹਿਣ ਕਿ ਸਾਨੂੰ ਨਹੀਂ ਪਤਾ ਸੀ ਇਸ ਗੱਲ ਦਾ, ਫਿਰ ਮੈਂ ਜ਼ਿੰਮੇਦਾਰ। ਹਰ ਇੱਕ ਬੰਦੇ ਨਾ ਮੇਰੇ ਕੋਲ WhatsApp, sanitary inspector ਨੇ ਸਾਡੇ ਏਰੀਏ ਦੇ ਚੀਫ ਸੈਨੇਟਰੀ ਇੰਸਪੈਕਟਰ ਨੇ, ਮੇਰੇ ਕੋਲ WhatsApp 'ਤੇ ਸਾਰੀ ਡਿਟੇਲ ਹੈ ਨਾ, ਮੇਰੀ ਡਿਟੇਲ ਹੈ, ਹਰ ਇੱਕ ਬੰਦੇ ਨੂੰ ਨੌਲੇਜ ਸੀਗੀ।
ਸਾਰਿਆਂ ਨੂੰ ਨੌਲੇਜ ਸੀ।
ਲੇਕਿਨ ਫਿਰ ਵੀ ਮੈਂ ਇਸ ਮੱਤ ਦਾ ਕਿ ਮੈਂ ਇਹ ਕਹੂੰਗਾ ਕਿ ਆਓ ਸਾਰੇ ਰਲ ਮਿਲ ਕੇ ਕੰਮ ਕਰੀਏ ਪੋਜ਼ੀਟਿਵਲੀ।
ਇੱਕ ਰਾਜਨੀਤੀ ਕਰਕੇ ਇੱਕ ਦੂਸਰੇ ਨੂੰ ਕੀ ਕਰਨਾ? ਇਲੈਕਸ਼ਨ ਹੋ ਗਏ, ਜਿਹਨੇ ਜਿੱਤਣਾ ਸੀ ਜਿੱਤਣਾ, ਜਿਹਨੇ ਹਾਰਨਾ ਸੀ ਹਾਰ ਗਿਆ। ਫਿਰ ਇਲੈਕਸ਼ਨ ਆਣਗੇ, ਜਨਤਾ ਤੈਅ ਕਰ ਲੂਗੀ ਕੌਣ ਕੰਮ ਕਰਦਾ, ਕੌਣ ਨਹੀਂ ਕਰਦਾ।
ਕਾਉਂਸਲਰ ਦੇ?
ਕੋਈ ਵੀ ਆਵੇ ਜੀ, ਕੋਈ ਵੀ ਆਵੇ, ਪਾਰਟੀ ਮੈਨੂੰ ਕਾਉਂਸਲਰ ਵੀ ਨਾ ਲੜਾਵੇ, ਪਰ ਮੈਂ ਜਿਹੜਾ ਲੜੂਗਾ ਉਹਦੇ ਲਈ ਕੰਮ।
ਦੇ ਸਿਪਾਹੀ।
ਮੈਂ ਪਾਰਟੀ ਦਾ ਸਿਪਾਹੀ ਹਾਂ, ਮੈਨੂੰ ਕਾਉਂਸਲਰ ਵੀ ਨਾ ਲੜਾਉਣ ਦੁਬਾਰਾ, ਜਿਹੜਾ ਲੜੂਗਾ ਮੈਂ ਉਹਦੇ ਲਈ ਵੀ ਕੰਮ ਕਰਾਂਗਾ। ਉਹਨੂੰ ਵੀ।
ਕੰਮ ਕਰਾਂਗੇ ਤਾਂ ਵੋਟ
ਆਪਣੇ ਡੈਫੀਨੇਟਲੀ ਕੰਮ ਕਰਾਂਗੇ ਤਾਂ ਵੋਟ ਮਿਲੇਗੀ। ਡੈਫੀਨੇਟਲੀ ਮੈਂ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ, ਮੈਂ ਉਹਨਾਂ ਲਈ ਕੰਮ ਕਰੂੰਗਾ। ਡਿਸਾਈਡ ਮੇਰੀ ਪਾਰਟੀ ਨੇ ਕਰਨਾ ਕਿ ਕਿਹਨੂੰ ਕੀ ਲੜਾਉਣਾ। ਇਹ ਆਪੋਜੀਸ਼ਨ ਵਾਲੇ ਆਪਣਾ ਘਰ ਵੇਖਣ, ਉਹਨਾਂ ਨੂੰ ਉਹਨਾਂ ਦੀ ਜ਼ਰੂਰਤ ਆ, ਮੈਨੂੰ ਜ਼ਰੂਰਤ ਨਹੀਂ ਉਹਨਾਂ ਦੀ ਹੈਗੀ।
ਸੋ ਬਿਲਕੁਲ ਕੂੜੇ ਦੇ ਉੱਤੇ ਜਿਹੜੇ ਹੈ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ। ਕੂੜਾ ਚੁਕਾਉਣ ਦੇ ਲਈ ਹਰ ਪਾਰਟੀ ਨੂੰ ਅਪ- ਹਰ ਪਾਰਟੀ ਲੀਡਰ ਨੂੰ ਆਪਣੀ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੇ ਉਹ ਲੋਕਾਂ ਦੀ ਸਮੱਸਿਆ ਨੂੰ ਦੂਰ ਕਰਨਾ ਚਾਹੀਦਾ। ਅਮਨ ਐਰੀ ਕਾਉਂਸਲਰ ਲੜਨ ਜਾਂ ਐਮਐਲਏ ਲੜਨ, ਜੋ ਪਾਰਟੀ ਡਿਸਾਈਡ ਕਰੇਗੀ। ਹਾਲਾਂਕਿ ਭਾਜਪਾ ਦੇ ਸਿਪਾਹੀ ਦੇ ਨਾਤੇ ਕੰਮ ਕਰਦੇ ਪਏ ਔਰ ਕੰਮ ਕਰਦੇ ਰਹਿਣਗੇ। ਕਾਉਂਸਲਰ ਜਾਂ ਐਮਐਲਏ ਲੜਨਾ ਉਹ ਪਾਰਟੀ ਡਿਸਾਈਡ ਕਰੇਗੀ, ਲੇਕਿਨ ਕੂੜੇ ਦਾ ਡੰਪ ਦਾ ਸਵਾਲ ਹੈਗਾ। ਆਬਾਦੀ ਕਰਮਪੁਰਾ ਦੇ ਵਿੱਚ ਜਿਹੜੇ ਕੂੜੇ ਦੇ ਡੰਪ ਨੂੰ ਲੈ ਕੇ ਬੀਤੇ ਦਿਨ ਜਿਹੜੀ ਰਾਜਨੀਤੀ ਹੋਈ ਹੈ, ਆਪੋਜੀਸ਼ਨ ਵੱਲੋਂ ਜਾਂ ਲੋਕਾਂ ਵੱਲੋਂ ਜਿਹੜਾ ਇੱਕ ਐਲੀਗੇਸ਼ਨ ਲਾਏ ਸੀ ਕਿ ਆਖਿਰਕਾਰ ਕੂੜਾ ਚੁੱਕਣ ਦੇ ਵਿੱਚ ਜਿਹੜੇ ਕਾਉਂਸਲਰ ਕਿਉਂ ਨਹੀਂ ਆ ਰਹੇ। ਸੋ ਕਾਉਂਸਲਰ ਨੇ ਦੱਸਿਆ ਕਿ ਆਪੋਜੀਸ਼ਨ ਦੇ ਵਿੱਚ ਰਹਿੰਦੇ ਹੋਏ ਦਿੱਕਤਾਂ ਆਉਂਦੀਆਂ, ਲੇਕਿਨ ਦਿੱਕਤਾਂ ਤੋਂ ਵੀ ਉੱਪਰ ਉੱਠ ਕੇ ਕੋਈ ਦਸ ਪੰਦਰਾਂ ਸਾਲ ਤੋਂ ਲਗਾਤਾਰ ਕਾਉਂਸਲਰ ਹੈਗੇ, ਉਹ ਕਿਸ ਤਰ੍ਹਾਂ ਕੰਮ ਹੁੰਦੇ, ਉਹ ਕੰਮ ਵੀ ਕਰਾਉਂਦੇ ਆ ਔਰ ਨੌਲੇਜ ਸਾਰਿਆਂ ਦੇ ਵਿੱਚ ਸੀ, ਮੇਅਰ ਤੋਂ ਲੈ ਕੇ ਕਮਿਸ਼ਨਰ ਤੋਂ ਲੈ ਕੇ ਹਰ ਇੱਕ ਦੇ ਨੌਲੇਜ ਵੀ। ਆਖਿਰਕਾਰ ਉਹਨਾਂ ਨੇ ਇਸ ਨੂੰ ਕਿਉਂ ਨਹੀਂ ਕੰਮ ਕੀਤਾ ਔਰ ਇਸ ਰਾਜਨੀਤੀ ਨੂੰ ਉਡੀਕਣ ਦੇ ਕਿ ਕੋਈ ਆ ਕੇ ਰਾਜਨੀਤੀ ਕਰੋ, ਐਲੀਗੇਸ਼ਨ ਲਾਵੇ। ਸੋ ਕੂੜੇ ਦੇ ਮਸਲੇ ਦੇ ਉੱਤੇ ਜਿੱਥੇ ਸ਼ਹਿਰ ਦੇ ਵਿੱਚ ਫੈਸਟੀਵਲ ਸੀਜ਼ਨ ਵੀ ਕੂੜੇ ਦੇ ਡੰਪ ਦੇ ਵਿਚਕਾਰ ਗੁਜ਼ਰਿਆ ਵਾ, ਉਹ ਵੀ ਲੋਕਾਂ ਨੇ ਦੇਖਿਆ ਵਾ। ਸਰਕਾਰ ਫੇਲੀਅਰ ਹੋਈ ਹੈ ਕੂੜੇ ਦੇ ਸਿਸਟਮ ਦੇ ਵਿੱਚ ਔਰ ਦੋ ਹਜ਼ਾਰ ਸਤਾਈ ਦੀ ਸੱਤਾ ਦੇ ਵਿੱਚ ਕੂੜੇ ਦਾ ਇੱਕ ਵੱਡਾ ਮੁੱਦਾ ਰਹਿਣਾ ਕਿ ਆਖਿਰਕਾਰ ਲੋਕਾਂ ਨੂੰ ਜਿਹੜੀ ਹੈ ਇਹ ਗੁਰੂ ਨਗਰੀ ਹੈ, ਜਿਹੜੀ ਕਿ ਆਪਾਂ ਗ- ਪਵਿੱਤਰ ਨਗਰੀ ਕਹਿੰਦੇ, ਉੱਥੇ ਇਸ ਤਰ੍ਹਾਂ ਦੇ ਕੂੜੇ ਦੇ ਢੇਰ ਕਿਉਂ ਲੱਗੇ, ਉਹ ਲੋਕੀ ਜਵਾਬ ਦੇਣਗੇ। ਸੋ ਕੂੜੇ ਦੀ ਡੰਪ ਦੇ ਉੱਤੇ ਜਿਹੜਾ ਵਾ ਅ, ਆਬਾਦੀ ਕਰਮਪੁਰਾ ਦੇ ਵਿੱਚ ਜਿਹੜੀ ਰਾਜਨੀਤੀ ਉਸ ਨੂੰ ਲੈ ਕੇ ਜਿਹੜੇ ਅਮਨ ਆਰੀਏ ਨੇ ਕਿਹਾ ਵਾ ਕਿ ਆਖਿਰਕਾਰ ਜਦੋਂ ਵੀ ਉਹ ਕੰਮ ਕਰਦੇ ਆ, ਕਿਤੇ ਨਾ ਕਿਤੇ ਇਹ ਰਾਜਨੀਤਿਕ ਜਿਹੜੇ ਲੋਕ ਹੈਗੇ, ਜਿਹੜੇ ਕਿ ਚਾਹੁੰਦੇ ਆ ਕਿ ਜੋ ਅਗਰ ਕੋਈ ਕੰਮ ਕਰੇ ਉਹਦੇ ਉੱਤੇ ਐਲੀਗੇਸ਼ਨ ਲਾਣਾ ਉਹਨਾਂ ਦਾ ਕੰਮ ਹੈ।